ਅੱਛਾ।
ਇਹ ਗੁੜ ਬਣਾਉਣ ਵਿੱਚ ਤੇ ਸਮਾਜ ਦੀ ਸੇਵਾ ਵੀ ਹੈ ਜੀ।
ਹਾਂ ਬਿਲਕੁਲ।
ਇਹ ਜਿਵੇਂ ਆਰਗੈਨਿਕ, ਨਾ ਇਹ ਗੰਨੇ ਨੂੰ ਖਾਦ ਨਾ ਦਵਾਈ, ਤੇ ਇਹ ਗੰਨਾ ਜਿਹੜਾ ਹੈ ਇਹ ਸਿਹਤ ਵਾਸਤੇ ਬਹੁਤ ਵਧੀਆ ਹੈ ਵੀ ਕੋਈ ਵੀ ਆ ਗੁੜ ਬਣਾ ਰਹੇ ਨੇ, ਅਸੀਂ ਕੋਈ ਕੈਮੀਕਲ ਨਹੀਂ ਪਾ ਰਹੇ।
ਹੂੰ ਜੀ।
ਬਿਲਕੁਲ ਜੀ, ਸਾਦਾ ਜਿਹਾ ਢੰਗ ਤਰੀਕਾ ਹੈ ਜੀ। ਜਦੋਂ ਆਪਾਂ ਅ, ਸੇਕ ਆਉਂਦਾ ਹੈ, ਅੱਗ ਆਉ- ਇਹ ਵੀ ਆਉਂਦੀ ਆ ਤੋਂ ਮੈਲ ਲਹਿ।
ਲਾਉਣਾ ਚਾਹੀਦਾ ਜੀ, ਆਪਣੇ ਲਈ, ਆਪਣੀ ਸਿਹਤ ਲਈ ਵਧੀਆ ਜੀ।
ਹਾਂ।
ਕਿ ਕੋਈ ਵੀ ਬਿਮਾਰੀ ਨਹੀਂ ਲੱਗਦੀ।
ਬਹੁਤ ਵਧੀਆ, ਗੁ- ਖਾਣ ਨਾਲੋਂ ਸੌ ਗੁਣਾ ਚੰਗਾ ਗੁੜ ਤਾਂ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਵੀ ਬਚਾਉਂਦਾ ਜੀ।
ਸੌ ਗੁਣਾ ਚੰਗਾ। ਬਚਾਉਂਦਾ। ਬਹੁਤ ਵਧੀਆ ਗੁੜ ਬਣਿਆ, ਬੜਾ ਮਿੱਠਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ।
ਅੱਜ ਅਸੀਂ ਗੱਲ ਕਰਾਂਗੇ ਪੰਜਾਬੀਆਂ ਦੇ ਊਰਜਾ ਭਰਪੂਰ ਮਿਠਾਸ ਭੰਡਾਰ ਆਰਗੈਨਿਕ ਗੁੜ ਦੀ, ਮਨੁੱਖੀ ਤੰਦਰੁਸਤੀ ਦੇ ਰਾਜ ਦੀ। ਅ ਬੇਸ਼ੱਕ ਆਧੁਨਿਕ ਢੰਗ ਤਰੀਕਿਆਂ ਤੇ ਤੇਜ਼ ਰਫ਼ਤਾਰ ਜ਼ਮਾਨੇ ਨੇ, ਸਮੇਂ ਨੇ ਮਨੁੱਖ ਨੂੰ ਲਾਲਚੀ, ਸਵਾਰਥੀ ਬਣਾਇਆ ਤੇ ਕੁਦਰਤ ਤੋਂ ਕੋਹਾਂ ਦੂਰ ਕਰਕੇ ਰੱਖ ਦਿੱਤਾ, ਪਰ ਫਿਰ ਵੀ ਅਜੇ ਜਿਉਂਦੇ ਆ ਗੰਨੇ ਚੂਪਣ ਦਾ ਸ਼ੌਂਕ ਰੱਖਦੇ ਪੰਜਾਬੀ, ਜੋ ਹਰ ਸਾਲ ਦੋ ਚਾਰ ਮਰਲੇ ਗੰਨੇ ਲਗਾਉਂਦੇ ਆ। ਸਿਆਲ ਭਰ ਗੰਨੇ ਚੂਪ ਆਨੰਦ ਲੈਣ ਬਾਅਦ ਖੰਡ ਦੀ ਜ਼ਰੂਰਤ ਘਰ ਅੰਦਰ ਹੀ ਪੂਰੀ ਕਰ ਗੁੜ ਦੇ ਰੂਪ 'ਚ ਪੂਰੀ ਕਰਦੇ ਆ। ਛੋਟੇ ਛੋਟੇ ਕਿਸਾਨਾਂ ਦੀ ਘਰ ਦਾ ਗੁੜ ਬਣਾਉਣ ਵਾਲੀ ਚਾਹਤ ਨੂੰ ਅਜੇ ਵੀ ਪੂਰਾ ਕਰਨ ਵਾਲੇ ਜਿੰਦਾ ਇਨਸਾਨ ਹੈਗੇ ਆ, ਜਿਨ੍ਹਾਂ ਚੋਂ ਇੱਕ ਹੈਗਾ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਸੈਦੇ ਕੇ ਰਹੇਲਾ ਦੇ ਵਾਸੀ ਸਰਦਾਰ ਨਿਸ਼ਾਨ ਸਿੰਘ, ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਕਲ ਜਥੇਦਾਰ ਵੀ ਹੈਗੇ ਆ। ਖੇਤੀਬਾੜੀ ਕਰਨ ਦੇ ਨਾਲ ਨਾਲ ਬਰਫੀ ਵਰਗਾ ਗੁੜ ਬਣਾਉਣ ਦੀ ਮਹਾਰਤ ਵੀ ਰੱਖਦਾ ਸਰਦਾਰ ਨਿਸ਼ਾਨ ਸਿੰਘ, ਜੋ ਆਪ ਉਹਨਾਂ ਨੇ ਆਪਣੇ ਵੱਡ ਵਡੇਰਿਆਂ ਤੋਂ ਸਿੱਖੀ ਸੀ ਅਤੇ ਹੁਣ ਕੈਮੀਕਲ ਰਹਿਤ ਗੁੜ ਬਣਾਉਂਦੇ ਤੇ ਵਿਰਸੇ ਨੂੰ ਸਾਂਭੀ ਬੈਠੇ ਆ ਤੇ ਹਿੰਮਤੀ ਲੋਕਾਂ ਦੀ ਖਿੱਚ ਦਾ ਕੇਂਦਰ ਬਣੇ ਹੋਏ ਆ। ਜਥੇਦਾਰ ਨਿਸ਼ਾਨ ਸਿੰਘ ਦੇ ਘੁਲਾੜੇ ਤੇ ਜਾ ਕੇ ਦੇਖਿਆ ਕਿ ਸਭ ਤੋਂ ਪਹਿਲਾਂ ਗੰਨੇ ਦੀ ਪੜਾਈ ਚੱਲ ਰਹੀ ਸੀ, ਜਿਸ ਦਾ ਰਸ ਇੱਕ ਪੈਪ ਰਾਹੀਂ ਅੰਦਰ ਬਣੀ ਡਿੱਕੀ 'ਚ ਜਾ ਰਿਹਾ ਹੈ, ਜਿੱਥੇ ਤਿੰਨ ਘੁਲਾੜੇ ਲੱਗੇ ਹੋਏ ਆ, ਜਿਨ੍ਹਾਂ ਹੇਠ ਅੱਗ ਬਲ ਰਹੀ ਆ ਤੇ ਰਸ ਨੂੰ ਇੱਕ ਤੋਂ ਦੂਜੇ ਕੜਾਹੇ 'ਚ ਪਲਟਿਆ ਜਾ ਰਿਹਾ ਤੇ ਉਸ ਉੱਤੋਂ ਮੈਲ ਲਾਹੀ ਜਾ ਰਹੀ ਹੈ ਤੇ ਤੀਜੇ ਬਕਸੇ 'ਚ, ਤੀਜੇ ਕੜਾਹੇ 'ਚ ਜਦ ਇਸ ਰਸ ਚਲਾ ਜਾਂਦਾ ਤੇ ਉੱਥੇ ਪੂਰੀ ਤਰ੍ਹਾਂ ਸਾਫ਼ ਹੋ ਜਾਂਦਾ ਤੇ ਗਾੜ੍ਹਾ ਹੋਣ ਬਾਅਦ ਇੱਕ ਲੱਕੜ ਦੇ ਬਕਸੇ 'ਚ ਪਾ ਕੇ ਇਸ ਨੂੰ ਸੁਕਾ ਲਿਆ ਜਾਂਦਾ ਤੇ ਥਾਪੀਆਂ ਦੇ ਰੂਪ 'ਚ ਜਾਂ ਟਰੇ 'ਚ ਭਰ ਕੇ ਬਰਫੀ ਵਾਂਗੂ ਪੀਸ ਕੱਟ ਲਏ ਜਾਂਦੇ ਆ।
ਆਓ ਤੁਹਾਨੂੰ ਵੀ ਦਿਖਾਉਣੇ ਆ ਗੁੜ ਬਣਾਉਣ ਦੀ ਵਿਧੀ ਤੇ ਕਰਦੇ ਆ ਕਿਸਾਨਾਂ ਨਾਲ ਅਤੇ ਜਥੇਦਾਰ ਨਿਸ਼ਾਨ ਸਿੰਘ ਹੋਰਾਂ ਨਾਲ ਗੱਲਬਾਤ, ਕੀ ਕਹਿੰਦੇ ਆ। ਮਿੱਤਰੋ, ਇੱਧਰ ਵੇਖੋ ਕਿਧਰੇ ਗੁੜ ਕੱਢਣ ਦੇ ਢੰਗ ਤਰੀਕੇ ਜਿਹੜੇ ਕਿਸਾਨਾਂ ਨੇ ਹਜੇ ਅਪਣਾਏ ਹੋਏ ਆ ਇੱਧਰ। ਹਾਂ ਵੀਰੇ, ਕੀ ਨਾਮ ਆ ਆਪਣਾ?
ਕੁਲਦੀਪ ਸਿੰਘ।
ਗੰਨਾ ਅੱਜ ਗੁੜ ਕਢਾਉਣ ਆਏ ਹੋ?
ਹਾਂਜੀ ਹਾਂਜੀ।
ਉਹ ਕਿੰਨਾ ਕੁ ਗੰਨਾ ਲਾਇਆ ਸੀ?
ਬਸ ਗੰਨਾ ਥੋੜਾ, ਤਿੰਨ ਚਾਰ ਮਰਲੇ ਹੀ ਆ।
ਤਿੰਨ ਚਾਰ ਮਰਲੇ, ਓਕੇ। ਹਾਂਜੀ, ਤੁਹਾਨੂੰ ਅਸੀਂ ਦਿਖਾਉਣ ਲਈ ਆਏ ਆ ਵੀ ਜਿਹੜਾ ਗੁੜ ਕਿਵੇਂ ਬਣਦਾ ਹਨਾ। ਸਾਡੇ ਲਈ ਵਿਰਸੇ ਦੀ ਬਾਤ ਬਣ ਗਈ ਸੀ ਤੇ ਸਾਡੇ ਲੋਕ ਜਿਹੜੇ ਉਹ ਗੰਨਾ ਲਾਉਣਾ ਛੱਡ ਗਏ ਤੇ ਜਿਹੜੀ ਖੰਡ ਤੇ ਨਿਰਭਰ ਹੋ ਗਏ। ਸੌ ਬਿਮਾਰੀਆਂ ਜਿਹੜੀਆਂ ਉਹ ਬੰਦੇ ਨੂੰ ਘੇਰ ਰਹੀਆਂ, ਇਹਦਾ ਸਭ ਤੋਂ ਵੱਡਾ ਜਿਹੜਾ ਕਾਰਨ ਉਹ ਖੰਡ ਹੈਗੀ ਹੈ। ਅਸੀਂ ਆਪਣੇ ਘਰ ਦਾ ਗੁੜ ਜਿਹੜਾ ਛੱਡ ਗਏ ਆ ਤੇ ਘਰ ਦਾ ਗੁੜ ਬਣਾਉਣਾ ਬਹੁਤ ਔਖਾ ਨਹੀਂ ਤੇ ਇਹਦੇ ਲਈ ਬਹੁਤੀ ਮਿਹਨਤ ਵੀ ਨਹੀਂ ਸਾਨੂੰ ਕਰਨੀ ਪੈਂਦੀ, ਨਾਲੇ ਅਸੀਂ ਨਿਰੋਗ ਰਵਾਂਗੇ। ਇਸ ਕਰਕੇ ਹਰੇਕ ਕਿਸਾਨ ਨੂੰ ਖਾਸ ਤੌਰ ਤੇ ਜਿਹੜਾ ਉਹ ਗੰਨੇ ਆਪਦੇ ਘਰ ਲਾਉਣੇ ਚਾਹੀਦੇ ਤੇ ਘਰੇ ਜਿਹੜਾ ਉਹਨੇ ਮਿੱਠਾ ਵਰਤਣਾ, ਜਿਹੜੀ ਉਹਨੇ ਖੰਡ ਦੀ ਬਜਾਏ ਗੁੜ ਵਰਤੇ ਤਾਂ ਉਹ ਸਾਰਾ ਪਰਿਵਾਰ ਹੀ ਤੰਦਰੁਸਤ ਰਹੂਗਾ। ਤੁਹਾਨੂੰ ਦਿਖਾਇਆ ਕਿਸ ਤਰ੍ਹਾਂ ਜਿਹੜਾ ਗੰਨੇ ਦਾ ਜਿਹੜਾ ਰਸ ਨਿਕਲਦਾ, ਉਸ ਤੋਂ ਬਾਅਦ ਇੱਥੇ ਉਹ ਰਸ ਅੰਦਰ ਖਾਤੇ ਆ ਕੇ ਇੱਕ ਸਟੋਰ ਹੋ ਜਾਂਦਾ, ਡਿੱਗੀ ਬਣਾਈ ਹੋਈ ਹੈ ਤੇ ਫਿਰ ਇਹ ਜਿਹੜਾ ਤੁਸੀਂ ਵੇਖ ਰਹੇ ਹੋ ਜਿਹੜਾ ਗੁੜ ਬਣਾਉਣ ਦਾ ਢੰਗ ਚੱਲਦਾ ਹੈ ਹਨਾ, ਇੱਕ ਦੋ ਤਿੰਨ ਤਿੰਨ ਕੜਾਹੇ ਲੱਗੇ ਹੋਏ ਆ ਤੇ ਬਾਅਦ ਚ ਜਿਹੜਾ ਗੁੜ ਤੁਸੀਂ ਦੇਖਦੇ ਹੋ ਇੱਥੇ ਗੁੜ ਦਾ ਗਰਮ ਗਰਮ ਜਿਹੜਾ ਰਸ ਜਾਂ ਗੁੜ ਬਣਨ ਦੀ ਤਹਿ ਚ ਆ ਜਾਂਦਾ ਤੇ ਫਿਰ ਇਹ ਗੁੜ ਬਣ ਜਾਂਦਾ। ਆਪਾਂ ਗੱਲ ਕਰਦੇ ਹਾਂ ਵੀਰ ਹੋਰਾਂ ਨਾਲ ਜਿਹੜੇ ਗੁੜ ਨੂੰ ਬਣਾਉਣ ਚ ਜੁਟੇ ਹੋਏ ਆ। ਕਦੋਂ ਦਾ ਨਾ ਰੁਝਾਨ ਚੱਲਦਾ ਬਾਈ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਸਰਦਾਰ ਕੁਲਵੰਤ ਸਿੰਘ, ਪਿੰਡ ਸੈਦੇ ਰੋਹਿੱਲਾ ਜੀ।
ਕਿਹੜਾ ਪਿੰਡ ਹੈਗਾ? ਇਹ ਜਿਹੜਾ ਗੁੜ ਬਣਾਉਣ ਦਾ ਤੁਸੀਂ ਆਪਣੇ ਇਲਾਕੇ 'ਚ ਮੇਰੇ ਖਿਆਲ ਆਪਣਾ ਹੀ ਹੈ ਇਲਾਕੇ 'ਚ ਜਿਹੜਾ ਪੰਜ ਸੱਤ ਪਿੰਡਾਂ 'ਚ ਆਪਾਂ ਮੰਨੀਏ ਤਾਂ, ਤੇ ਇਹਦਾ ਕੀ ਢੰਗ ਤਰੀਕਾ ਕੀ ਹੈਗਾ?
ਬਿਲਕੁਲ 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 ਜੀ। ਇਹ ਜੀ ਉਹਦੇ ਵਿੱਚ ਰੋਹ ਸਟੋਰ ਹੋ ਜਾਂਦੀ ਹੈ, ਉਸ ਤੋਂ ਅੱਗੇ ਇਹਦੇ 'ਚ ਆ ਗਈ, ਇਹਦੇ 'ਚ ਪਹਿਲੀ ਸਫਾਈ ਹੋ ਗਈ, ਉਸ ਤੋਂ ਦੂਜੇ ਕੜਾਹੇ 'ਚ ਗਈ, ਮਤਲਬ ਗਈ ਚਲੀ, ਉੱਥੋਂ ਦੁਬਾਰਾ ਫਿਰ ਸਫਾਈ ਹੋ ਗਈ ਤੇ ਲਾਸਟ ਵਿੱਚ, ਹਾਂਜੀ ਹਾਂ, ਤੇ ਲਾਸਟ ਤੀਜੇ ਕੜਾਹੇ ਵਿੱਚ ਜਾ ਕੇ ਗੁੜ ਤਿਆਰ ਹੋ ਜਾਣਾ ਜੀ।
ਅੱਛਾ। ਹੂੰ ਜੀ ਹਾਂਜੀ, ਓਕੇ। ਮਤਲਬ ਆਪਾਂ ਦੋ ਵਾਰੀ ਜਿਹੜੀ ਸਫਾਈ ਦੋ ਵਾਰੀ ਹੁੰਦੀ ਹੈ। ਓਕੇ, ਮਤਲਬ ਜਿਹੜਾ ਸਫਾਈ ਆ ਉਹ ਦੋ ਜਗ੍ਹਾ ਤੇ ਹੋ ਕੇ ਤੀਜੇ 'ਚ ਜਾ ਕੇ ਗੁੜ ਬਣਨਾ।
ਹਾਂਜੀ ਹਾਂ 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 ਹਾਂ, ਤੀਜੇ ਜਾ ਕੇ ਗੁੜ ਬਣ ਜਾਣਾ ਜੀ।
ਇਹ ਜਿਹੜੀ ਸਫਾਈ ਆ ਇਹਦਾ ਕੀ ਢੰਗ ਤਰੀਕਾ ਹੈਗਾ?
ਬਿਲਕੁਲ ਜੀ, ਸਾਦਾ ਜਿਹਾ ਢੰਗ ਤਰੀਕਾ ਹੈ ਜੀ। ਜਦੋਂ ਆਪਾਂ ਸੇਕ ਆਉਂਦਾ, ਅੱਗ ਇਹ ਵੀ ਆਉਂਦੀ ਆ ਤੋਂ ਮੈਲ ਲਹਿ ਜਾਂਦੀ ਹੈ ਜੀ, ਤੇ ਦੇਸੀ ਤਰੀਕੇ ਨਾਲ ਹੀ ਆਪਣੀ ਸਾਰੀ ਮੈਲ ਇਕੱਠੀ ਹੋ ਜਾਂਦੀ।
ਹੂੰ ਇਹ ਕਿੰਨਾ ਚਿਰ ਜਿਹੜਾ ਇਹ ਪ੍ਰੋਸੀਜਰ ਹੈਗਾ?
ਇਹ
ਮਤਲਬ ਜਿਹੜਾ ਇੱਕ ਕੜਾਹੀ 'ਚ ਆਪਾਂ ਪਾ ਲਿਆ, ਇਹ ਕਿੰਨੇ ਅੱਧੇ ਘੰਟੇ ਜਾਂ ਘੰਟੇ 'ਚ, ਦੋ ਘੰਟਿਆਂ 'ਚ
ਇਹ ਤਕਰੀਬਨ ਅੱਧੇ ਘੰਟੇ 'ਚ ਸਾਫ਼ ਹੋ ਕੇ ਤੇ ਗੁੜ ਪੇ ਬਣ ਜਾਂਦਾ ਜੀ ਇੱਕ, ਹਾਂ, ਇੱਕ ਪੱਤ।
ਸਾਫ਼ ਬਣ ਜਾਂਦਾ? ਓਕੇ, ਇੱਕ ਪੱਤ 'ਚ ਕਿੰਨਾ ਕੁ ਹੁੰਦਾ ਮਾਲ?
ਹਾਂਜੀ ਹਾਂਜੀ ਹਾਂਜੀ। ਤਕਰੀਬਨ ਵੀਹ ਬਾਈ ਕਿੱਲੋ ਗੁੜ ਨਿਕਲ ਜਾਂਦਾ ਜੀ।
ਵੀਹ ਬਾਈ ਹਾਂ ਆ ਬਿਲਕੁਲ ਜੀ।
ਹਾਂਜੀ।
ਆਪਾਂ ਤੁਹਾਨੂੰ ਦਿਖਾਉਣਾ, ਦੇਖੋ ਬਾਪੂ ਜੀ
ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਸਰਕਲ ਪ੍ਰਧਾਨ ਵੀ ਹੈਗੇ ਆ, ਸਾਰਾ ਇਹਨਾਂ ਦੀ ਅਗਵਾਈ 'ਚ ਜਿਹੜਾ ਇਹਨਾਂ ਨੇ ਵਿਰਸਾ ਅਸਲ 'ਚ ਇਹ ਬਾਪੂ ਜੀ ਹੋਰਾਂ ਨੇ ਸੰਭਾਲਿਆ ਹੋਇਆ ਹੈ ਹਨਾ। ਇਹ ਪੰਥ ਦੇ ਜਿਹੜੇ ਖਾੜਕੂ ਵੀ ਪੰਥ ਦੇ ਹੈਗੇ ਆ, ਆਵਾਜ਼ ਵੀ ਬੁਲੰਦ ਕਰਦੇ ਰਹਿੰਦੇ ਆ ਤੇ ਉਹ ਲੋਕਾਂ ਨੂੰ ਚੰਗੀ ਸਿਹਤ ਦੇਣ ਵਾਸਤੇ ਵੀ ਇਹਨਾਂ ਨੇ ਹਿੰਮਤ ਜਟਾਈ ਹੋਈ ਹੈ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ ਇਹ ਦੱਸੋ ਵੀ ਤੁਹਾਨੂੰ ਇਹ ਚੇਟਕ ਆਪਣੇ ਵਿਰਸੇ ਨੂੰ ਸੰਭਾਲਣ ਦੀ ਕਿਵੇਂ ਲੱਗੀ?
ਇਹ ਅਮ, ਅਹ ਸਾਡੇ ਨਾ ਮੁੱਢ ਤੋਂ ਲੈ ਕੇ ਹੀ ਸਾਡੇ ਕੋਲ ਇਹ ਗੁੜ ਬਣਾਉਂਦੇ ਸੀ ਇੱਕ ਵੱਡੇ ਬਾਪੂ ਨੇ, ਉਸ ਤੋਂ ਬਾਅਦ ਫਿਰ ਅਸੀਂ ਬਣਾਉਣਾ ਸ਼ੁਰੂ ਕਰ ਦਿੱਤਾ।
ਹੂੰ ਅੱਛਾ।
ਇਹ ਗੁੜ ਬਣਾਉਣ ਦੇ ਵਿੱਚ ਇਹ ਸਮਾਜ ਦੀ ਸੇਵਾ ਵੀ ਹੈ ਜੀ।
ਹਾਂ ਬਿਲਕੁਲ।
ਇਹ ਜਿਵੇਂ ਆਰਗੈਨਿਕ, ਨਾ ਇਹ ਗੰਨੇ ਨੂੰ ਖਾਦ ਨਾ ਦਵਾਈ, ਤੇ ਇਹ ਗੰਨਾ ਜਿਹੜਾ ਹੈ, ਇਹ ਸਿਹਤ ਵਾਸਤੇ ਬਹੁਤ ਵਧੀਆ ਹੈ।
ਹੂੰ ਜੀ।
ਵੀ ਕੋਈ ਵੀ ਆ ਗੁੜ ਬਣਾ ਰਹੇ ਨੇ, ਅਸੀਂ ਕੋਈ ਕੈਮੀਕਲ ਨਹੀਂ ਪਾ ਰਹੇ।
ਓਕੇ, ਇਹ ਬਣਾਉਣਾ ਕਿੰਨਾ ਕੁ ਔਖਾ ਜੀ ਇਹ?
ਕੋਈ ਨਹੀਂ ਜੀ ਔਖਾ, ਜੇ ਬਣਾਈਏ ਤੇ ਕੋਈ ਔਖਾ ਨਹੀਂ ਗਾ।
ਮਤਲਬ ਜੇ ਇਹ ਗੁੜ ਬਣਾਉਣਾ ਕੋਈ ਬਹੁਤ ਔਖਾ ਨਹੀਂਗਾ। ਆਪਣੇ ਜਿਹੜੇ ਪਰਿਵਾਰ ਛੱਡ ਗਏ ਆ ਹਨਾ, ਵੱਖ-ਵੱਖ ਰੋਗਾਂ ਦੇ ਸ਼ਿਕਾਰ ਹੋਏ ਆ ਤੇ ਉਹਦਾ ਵੱਡਾ ਕਾਰਨ ਖੰਡ ਆ ਹਨਾ।
ਹਾਂਜੀ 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 ਹਾਂਜੀ।
ਅੱਜ ਸ਼ੂਗਰ ਹਰੇਕ ਬੰਦੇ ਨੂੰ ਹੋਈ ਵੀ ਹੈ ਤੇ ਤੁਸੀਂ ਇਹ ਜੇ ਇੱਕ ਨਾਰਮਲ ਪਰਿਵਾਰ ਆ, ਉਹਨੇ ਸਾਰਾ ਸਾਲ ਖੰਡ ਦੀ ਨਹੀਂ ਵਰਤੋਂ ਕਰਨੀ, ਉਹਨੂੰ ਕਿੰਨਾ ਕੁ ਗੰਨਾ ਲਾਉਣਾ ਚਾਹੀਦਾ
ਉਹ ਪੰਜ ਮਰਲੇ ਗੰਨਾ ਲਾ ਲਏ ਜੀ ਇੱਕ ਪਰਿਵਾਰ, ਤੇ ਸਾਰਾ ਸਾਲ ਉਹਨੂੰ ਖੰਡ ਨਹੀਂ ਲੈਣੀ ਪਏਗੀ।
ਇੱਕ ਪਰਿਵਾਰ? ਆ ਮਿੱਤਰੋ, ਜਿਹੜਾ ਜਿਹੜਾ ਵਿਅਕਤੀ ਪੰਜ ਮਰਲੇ ਗੰਨਾ ਲਗਾ ਲੂਗਾ ਉਹਦੇ ਵਾਸਤੇ ਸਾਰੇ ਸਾਲ ਦੀ ਖੰਡ ਦਾ ਮਿੱਠੇ ਦਾ ਪ੍ਰਬੰਧ ਹੋ ਜਾਊਗਾ। ਗੁੜ ਕਢਾਉਣਾ ਪਊਗਾ। ਪੰਜ ਮਰਲੇ ਸਿਰਫ ਕੋਈ ਬਹੁਤੀ ਜਗ੍ਹਾ ਨਹੀਂ ਹੈਗੀ ਤੇ ਅਸੀਂ ਜੇ ਬਿਮਾਰੀਆਂ ਤੋਂ ਦੂਰ ਰਹਿਣਾ, ਘਰ ਦਾ ਗੁੜ ਦੀ ਆਪਾਂ ਚਾਹ ਪੀਣੀ ਹੈ, ਹੋਰ ਵਰਤੋਂ ਕਰਨੀ ਹੈ ਤੇ ਸਾਨੂੰ ਸਿਰਫ ਪੰਜ ਮਰਲੇ ਬਾਪੂ ਜੀ ਲਾਉਣਾ ਪਊਗਾ।
ਹਾਂਜੀ।
ਤੇ ਉਸ ਤੋਂ ਬਾਅਦ ਚ ਫਿਰ ਇਹਦੇ ਚ ਕੋਈ ਬਹੁਤੀ ਮਿਹਨਤ ਨਹੀਂ ਕਰਨੀ ਪੈਂਦੀ ਹੈ ਨਾ, ਲਾਉਣਾ ਹੀ ਹੈ ਇੱਕ
ਨਾ ਜੀ, ਕੋਈ ਲਾ ਲਾ ਕੇ ਮੈਂ ਕੋਈ ਇੰਨੀ ਖਾਸ ਮਿਹਨਤ ਨਹੀਂ ਕਰਨੀ ਪੈਂਦੀ।
ਜੀ।
ਉਹ ਬੰਨ ਬਣਾਦਾ ਮਾੜਾ ਮੋਟਾ ਕਰਨਾ ਹੀ ਪੈਂਦਾ, ਪਰ ਨਹੀਂ ਕੋਈ ਮਿਹਨਤ ਨਹੀਂ।
ਹਾਂ
ਇਹ ਕੁਦਰਤੀ ਜੋ ਗੰਨਾ ਕੁਦਰਤ ਨੇ ਪੈਦਾ ਕੀਤਾ ਹੈ, ਆਪਾਂ ਉਹਨੇ ਰੋਹ ਕੱਢ ਕੇ ਤੇ ਗੁੜ ਬਣਾਤਾ ਹੈ।
ਜੀ
ਇਹ ਸਿਹਤ ਵਾਸਤੇ ਕੁਦਰਤ ਨੇ ਸਿਹਤ ਵਾਸਤੇ ਬਣਾਇਆ ਤੇ ਕੋਈ ਵੀ ਬਿਮਾਰੀ ਨਹੀਂ ਇਹਦੇ ਨਾਲ ਲੱਗਦੀ।
ਜੀ। ਜਦੋਂ ਆਪਾਂ ਇਹ 'ਚ ਕੋਈ ਕੈਮੀਕਲ ਹੀ ਨਹੀਂ ਪਾਉਣਾ ਹਨਾ ਜੀ, ਤੇ ਉਹ ਬਣਨਾ ਹੀ ਕੀ ਹੈਗਾ।
ਹਾਂਜੀ ਹਾਂਜੀ ਹਾਂਜੀ।
ਆ ਇੱਕ ਜਿਹੜਾ ਗੰਨਾ ਇਹ ਕਿੰਨਾ ਕੁ ਸਮਾਂ ਲੈ ਜਾਂਦਾ ਜੀ?
ਇਹ ਸਾਲ ਬਾਅਦ ਹੀ ਆਉਂਦਾ ਜੀ ਗੰਨਾ, ਇੱਕ ਹੀ ਫਸਲ ਹੈ ਸਾਲ ਦੀ ਇਹ।
ਇੱਕ ਹੀ ਫਸਲ। ਹੂੰ। ਤੇ ਜੇ ਹੁਣ ਅੱਗੇ ਕਿਸਾਨਾਂ ਨੇ ਲਾਉਣਾ ਹੋਵੇ ਕਿਸੇ ਬੰਦੇ ਨੇ ਤੇ ਕਿਹੜੇ ਮਹੀਨੇ ਚ ਲਾਵੇ ਉਹ ਗੰਨਾ?
ਹਾਂਜੀ। ਬਸ ਹੁਣ ਤਿਆਰੀ ਜੀ, ਹੁਣ ਲੱਗ ਸਕਦਾ ਜੀ।
ਇਹ ਕਿਹੜਾ ਮਤਲਬ ਦੇਸੀ ਅੰਗਰੇਜ਼ੀ ਕਿਹੜਾ ਮਹੀਨੇ ਚ ਲਾਉਣਾ ਚਾਹੀਦਾ?
ਆਹ ਫੱਗਣ ਮਹੀਨਾ ਜਿਹੜਾ ਇਹਦੇ 'ਚ ਲੱਗਦਾ ਜੀ ਆਪਣਾ। ਹੁਣ ਤੁਸੀਂ ਫਰਵਰੀ ਤੇ ਫਰਵਰੀ ਮਾਰਚ 'ਚ ਲਾ ਲਓ।
ਹਾਂ, ਜਿਹੜਾ ਇੱਕ ਵਾਰੀ ਲਾਇਆ ਉਹ ਕਿੰਨੇ ਸਾਲ ਕੱਢ ਜਾਂਦਾ ਗੰਨਾ?
ਉਹ ਤਾਂ ਆਪਦੇ ਵਾਸਤੇ ਜੀ ਚਾਰ ਸਾਲ ਵੀ ਕੱਢ ਸਕਦਾ, ਦੋ ਸਾਲ ਵੀ ਕੱਢ ਸਕਦਾ।
ਅੱਛਾ, ਦੁਬਾਰਾ ਫੁੱਟਿਆ ਆਉਂਦਾ।
ਹਾਂ, ਦੁਬਾਰਾ ਫੁੱਟ ਜਾਂ ਜਿੰਨਾ ਧਰਤੀ 'ਚ ਵੱਢ ਕੇ ਵੱਢ ਕੇ ਨੀਵਾਂ ਉਹਨਾਂ ਜ਼ਿਆਦਾ ਚਿਰ ਕੱਢ ਜਾਂਦਾ।
ਹੂੰ ਹੂੰ। ਜਿਹੜਾ ਇੱਕ ਪੰਜ ਮਰਲੇ ਵਾਲਾ ਹੈ ਉਹਨੂੰ ਕਿੰਨਾ ਗੁੜ ਮਤਲਬ ਘਰ ਦਾ ਨਿਕਲਿਆ ਹੋਊ ਜੀ?
ਇਹ ਅਸੀਂ ਇੱਥੇ ਕੱਢਿਆ ਸੀ, ਸਾਡਾ ਇੱਕ ਮਰਲੇ ਚੋਂ ਮਣ ਗੁੜ ਨਿਕਲਿਆ ਜੀ।
ਇੱਕ ਮਰਲੇ ਚੋਂ ਮਤਲਬ ਪੰਜ ਮਰਲਿਆਂ ਚੋਂ ਪੰਜ ਮਣ ਗੁੜ ਨਿਕਲ ਸਕਦਾ।
ਅਸੀਂ ਮਿਣ ਕੇ ਕੱਢਿਆ ਸੀ, ਪੰਜ ਮਣ ਗੁੜ ਨਿਕਲ ਜਾਂਦਾ। ਹਾਂਜੀ।
ਤੇ ਤੇ ਕਿੰਨਾ ਖਰਚਾ ਆ ਜਾਂਦਾ ਜੀ?
ਖਰਚਾ ਕੋਈ ਨਹੀਂ, ਨਾ ਤੇ ਇਹਨੂੰ ਖਾਦ ਪਾਉਣੀ ਹੈ, ਨਾ ਇਹਨੂੰ ਕੋਈ ਦਵਾਈ ਸਪਰੇਅ ਕਰਨੀ ਹੈ।
ਹੂੰ ਹੂੰ।
ਖਰਚਾ ਲਾਉਣਾ ਹੀ ਜ਼ਮੀਨ ਦੇ ਵਿੱਚ।
ਓਕੇ, ਬਸ ਲਾਉਣਾ ਹੈ, ਉਹ ਆਪਦੀ ਹਿੰਮਤ ਜਟਾ ਲੇ ਹਨਾ।
ਹਾਂਜੀ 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 ਹਾਂਜੀ। ਰੂੜੀ ਪਾ ਕੇ ਰੂੜੀ ਪਾ ਕੇ ਲਾ ਲੇ ਫੱਗਣ ਚ, ਫਰਵਰੀ ਮਾਰਚ ਚ ਲਾ ਲੈ।
ਫੱਗਣ ਫੱਗਣ ਚ ਦੱਸਿਆ, ਫੱਗਣ ਮਹੀਨੇ ਚ ਦੱਸਿਆ ਨਾ। ਹਾਂ ਮਿੱਤਰੋ, ਦੇਸੀ ਜਿਹੜਾ ਫੱਗਣ ਤੇ ਉਵੇਂ ਫਰਵਰੀ ਮਾਰਚ ਮਹੀਨੇ ਚ ਜਿਹੜਾ ਉਹ ਗੰਨਾ ਤੁਸੀਂ ਨਵਾਂ ਲਗਾ ਸਕਦੇ ਹੋ ਤੇ ਉਹ ਤੋਂ ਸਾਲ ਬਾਅਦ ਤੁਹਾਡੀ ਇਹ ਫਸਲ ਸਾਲ ਦੀ ਫਸਲ ਹੁੰਦੀ ਹੈ ਤੇ ਫਿਰ ਤੁਸੀਂ ਪੰਜ ਮਰਲਿਆਂ ਚੋਂ ਆਪਦੇ ਘਰ ਦੀ ਜਿਹੜੀ ਲੋੜ ਖੰਡ ਦੀ ਉਹ ਪੂਰੀ ਕਰ ਸਕਦੇ ਆ।
ਲਓ ਮਿੱਤਰੋ, ਤੁਸੀਂ ਵੇਖ ਸਕਦੇ ਹੋ ਗੰਨੇ ਦਾ ਪਹਿਲਾਂ ਪਿੜਾਈ ਹੋਈ ਆ, ਉਹਦਾ ਰਸ ਨਿਕਲਿਆ, ਫਿਰ ਉਹ ਅਲੱਗ-ਅਲੱਗ ਜਗ੍ਹਾ ਤੇ ਉਹਨੂੰ ਗਰਮ ਕਰਕੇ ਮੈਲ ਲਾਈ ਗਈ ਆ। ਹੁਣ ਜਿਹੜਾ ਉਹਦਾ ਗੁੜ ਪੂਰੀ ਤਰ੍ਹਾਂ ਬਣ ਚੁੱਕਾ ਅਤੇ ਦੇਖੋ ਜਿਹੜਾ ਵੀਰ ਆ ਉਹ ਗੁੜ ਜਿਹੜਾ ਬਣਿਆ ਹੋਇਆ ਉਸ ਨੂੰ ਬਾਹਰ ਕੱਢ ਕੇ ਪੇਥੀਆਂ ਬਣਾਉਣ ਦੀ ਜਿਹੜੀ ਤਿਆਰੀ ਉਹ ਕੀਤੀ ਜਾ ਰਹੀ ਹੈ। ਇਹ ਜਿਹੜਾ ਰਸ ਹੈ ਇਹਨੂੰ ਜਮਾਉਣ ਲਈ ਅਤੇ ਇਸ 'ਚ ਪੂਰੀ ਮਿਠਾਸ ਭਰਨ ਲਈ ਤਾਂ ਜੋ ਮੂੰਹ ਦੇ ਵਿੱਚ ਰੱਖਦੇ ਸਾਰ ਹੀ ਖੁਰ ਜਾਵੇ, ਇਹ ਪੂਰੇ ਗੁੜ ਨੂੰ ਅਸਲੀ ਰੂਪ ਦੇਣ ਲਈ ਇੱਦਾਂ ਬੜੀ ਵੱਡੀ ਮਿਹਨਤ ਕੀਤੀ ਜਾਂਦੀ ਹੈ। ਇਹ ਕਿੰਨੀ ਕੁ ਦੇਰ ਆਪਾਂ ਨੂੰ ਹਿਲਾਉਣਾ ਪਊਗਾ ਜੀ?
ਬਸ ਦੋ ਤੋਂ ਚਾਰ ਮਿੰਟ ਜੀ।
ਬਸ ਦੋ ਚਾਰ ਮਿੰਟ ਹੀ ਆ ਬਸ, ਫਿਰ ਇਹਦਾ ਪੂਰਾ ਜਮਾ ਹੋ ਜਾਊਗਾ।
ਹਾਂ ਬਸ, ਹਾਂਜੀ। ਹਾਂ, ਫਿਰ ਜਮਾ ਹੋ ਜਾਊਗਾ, ਫਿਰ ਇਸੇ ਤਰ੍ਹਾਂ ਦੀਆਂ ਪੇਸੀਆਂ ਬਣਾ ਲੈਣੀਆਂ।
ਓਕੇ। ਹਾਂਜੀ ਮਿੱਤਰੋ, ਤੁਸੀਂ ਦੇਖ ਰਹੇ ਹੋ ਜਿਹੜਾ ਗੁੜ ਦਾ ਰਸ ਆ ਉਹ ਪੂਰੀ ਤਰ੍ਹਾਂ ਜੰਮ ਚੁੱਕਾ ਹੈ, ਠੰਡਾ ਹੋ ਚੁੱਕਾ ਹੈ ਅਤੇ ਹੁਣ ਇਸ ਦੇ ਜਿਹੜੀਆਂ ਬਰਫੀ ਦੇ ਪੀਸਾਂ ਵਾਂਗੂ, ਟੁਕੜਿਆਂ ਵਾਂਗੂ ਵੀ ਕੀਤਾ ਜਾ ਸਕਦਾ ਅਤੇ ਪੇਸੀਆਂ ਵੀ ਬਣਾਈਆਂ ਜਾਂਦੀਆਂ। ਤੁਸੀਂ ਦੇਖਦੇ ਹੋ ਜਥੇਦਾਰ ਨਿਸ਼ਾਨ ਸਿੰਘ ਸੈਦਰ ਵੇਲਾ ਕਿਸ ਤਰ੍ਹਾਂ ਜਿਹੜਾ ਗੁੜ ਨੂੰ ਅਮਲੀ ਰੂਪ ਦੇ ਰਿਹਾ ਤੇ ਹੁਣ ਗੁੜ ਨੂੰ ਪੇਸੀਆਂ ਦੀਆਂ ਕੱਟੀਆਂ ਜਾ ਰਹੀਆਂ ਤੇ ਹੁਣ ਇਸ ਨੂੰ ਠੰਡਾ ਹੋਣ ਤੇ ਪੂਰੀ ਤਰ੍ਹਾਂ ਜੰਮਣ ਤੇ ਇਸ ਨੂੰ ਟੋਕਰੇ 'ਚ ਬੰਦ ਕੀਤਾ ਜਾਵੇਗਾ। ਇਹ ਹੁਣ ਗੁੜ ਜਿਹੜਾ ਬਣ ਕੇ ਤਿਆਰ ਆ ਤੇ ਪੇਥੀਆਂ ਪੇਥੀਆਂ ਦੀਆਂ ਬਣ ਚੁੱਕੀਆਂ ਤੇ ਪੂਰੀ ਤਰ੍ਹਾਂ ਸੁੱਕ ਚੁੱਕੀਆਂ। ਗੁੜ ਦੇ ਪੂਰੀ ਤਰ੍ਹਾਂ ਬਣਨ ਤੇ ਇਸ ਨੂੰ ਕਿਸੇ ਭਾਂਡੇ 'ਚ, ਬਰਤਨ 'ਚ ਪਾ ਕੇ ਜਿਹੜੇ ਕਿਸਾਨ ਵੀਰ ਆ ਗੁੜ ਬਣਨ ਤੇ ਆਪਣੇ ਘਰਾਂ ਨੂੰ ਖੁਸ਼ੀ-ਖੁਸ਼ੀ ਲਿਜਾਂਦੇ ਆ। ਆਹ ਗੁੜ ਬਣ ਕੇ ਤਿਆਰ ਹੋ ਚੁੱਕਾ ਤੇ ਆਪਾਂ ਵੀਰ ਹੋਰਾਂ ਨੂੰ ਪੁੱਛਦੇ ਹਾਂ, ਉਹ ਸਵਾਦ ਲੈ ਰਹੇ ਗੁੜ ਦਾ। ਹਾਂਜੀ, ਬਹੁਤ ਵਧੀਆ ਗੁੜ ਬਣਿਆ, ਬੜਾ ਮਿੱਠਾ। ਹਾਂਜੀ ਵੀਰ ਜੀ, ਆਪਣਾ ਕੀ ਨਾਮ ਹੈਗਾ?
ਪੁਸ਼ਪਿੰਦਰ ਸਿੰਘ ਬਾਈ, ਸ਼ਹਿਰੀ ਬਸਤੀ ਭਾਗ ਸਿੰਘ ਪਿੰਡ ਹੈ ਆਪਣੇ। ਖਾਸ ਤੌਰ ਤੇ ਇੱਥੇ ਪਹੁੰਚੇ ਬਾਪੂ ਹੋਰਾਂ ਕੋਲੇ।
ਹਾਂ,
ਬਹੁਤ ਵਧੀਆ ਗੁੜ ਬਣਾ ਰਹੇ ਆਪਣੇ ਏਰੀਏ ਦੇ ਵਿੱਚ, ਨੇੜੇ ਤੇੜੇ ਐਵੇਂ ਦਾ ਕਿਤੇ ਵੀ ਅਵੇਲੇਬਲ ਨਹੀਂ ਗਾ।
ਨਹੀਂ ਹੈਗਾ ਬਿਲਕੁਲ।
ਹਾਂਜੀ, ਬਹੁਤ ਵਧੀਆ ਆਰਗੈਨਿਕ ਬਣਿਆ ਹੋਇਆ ਬਾ- ਬਾਪੂ ਜੀ ਦਾ, ਬਹੁਤ ਵਧੀਆ ਹੈ, ਐਵੇਂ ਦਾ ਬਾਜ਼ਾਰ 'ਚ ਵੀ ਨਹੀਂ ਮਿਲਦਾ ਆਪਣੇ ਨੂੰ ਜੀ।
ਇਹ ਬੜਾ ਟੇਸਟੀ ਹੈ ਨਾ ਜੀ ਬਣਿਆ ਹੋਇਆ। ਹਾਂ ਬਿਲਕੁਲ, ਇੰਨੀ ਮਿਠਾਸ ਹੈ ਨਾ।
ਮਿਠਾਸ ਹਾਂਜੀ, ਪਿਓਰ ਮਤਲਬ ਕਿ ਕਹਿ ਸਕਦੇ ਹਾਂ ਆਪਾਂ, ਮਤਲਬ ਸ਼ੱਕਰ ਤੋਂ ਮ- ਮਤਲਬ ਕਿ ਬਹੁਤ ਵਧੀਆ ਗੁ- ਖਾਣ ਨਾਲੋਂ ਸੌ ਗੁਣਾ ਚੰਗਾ ਗੁੜ ਆ ਜੀ।
ਹਾਂ ਬਿਲਕੁਲ, ਸੌ ਗੁਣਾ ਚੰਗਾ।
ਨਾਲ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਵੀ ਬਚਾਉਂਦਾ ਜੀ।
ਹਾਂ, ਬਚਾਉਂਦਾ।
ਸਭ ਤੋਂ ਵੱਡੀ ਕੈਂਸਰ ਬਿਮਾਰੀ ਜਿਹੜੀ ਅੱਜ ਕੱਲ੍ਹ ਚੱਲ ਰਹੀ ਆ, ਉਸ ਤੋਂ ਵੀ ਆਪਣੇ ਨੂੰ ਬਚਾਉਂਦਾ ਗੁੜ ਦੀ ਆਪਾਂ ਜੇ ਵਰਤੋਂ ਕਰੀਏ ਤੇ ਮਤਲਬ ਕਿ ਬਹੁਤ ਪਰਿਵਾਰ ਵਾਸਤੇ ਚੰਗੀ ਹੈਗਾ, ਬੱਚਿਆਂ ਵਾਸਤੇ, ਆਉਣ ਵਾਲੀ ਪੀੜ੍ਹੀ ਨੂੰ ਵੀ ਸੇਧ ਹੈ ਜੀ।
ਹੂੰ ਹਾਂ, ਸਿਹਤ ਹੈ ਨਾ, ਬਿਲਕੁਲ।
ਹਾਂਜੀ, ਗੁੜ ਵਰਤਣਾ ਚਾਹੀਦਾ ਆਪਣੇ ਪਰਿਵਾਰ 'ਚ, ਖੰਡ ਨੂੰ ਛੱਡਣਾ ਚਾਹੀਦਾ ਹੌਲੀ ਹੌਲੀ, ਖੰਡ ਨਹੀਂ ਵਰਤਣੀ ਚਾਹੀਦੀ ਜੀ।
ਹੂੰ ਛੱਡਣਾ। ਔਰ ਜਿਹੜੇ ਹਜ਼ਾਰਾਂ ਰੁਪਏ ਆਪਾਂ ਖੰਡ ਤੇ ਬਰਬਾਦ ਕਰਦੇ ਆ ਉਹ।
ਬਈ ਬਿਮਾਰੀਆਂ ਦੇ ਨਾਲ ਆਉਂਦਾ ਜੀ ਸ਼ੂਗਰ, ਕੈਂਸਰ ਨੂੰ ਵੀ ਪੈਦਾ ਕਰਦਾ ਜੀ, ਬ- ਬਹੁਤ ਨੁਕਸਾਨਦਾਇਕ ਹੈ ਸ਼ੂਗਰ।
ਹਾਂ
ਕੈਮੀਕਲ ਨਾਲ ਤਿਆਰ ਹੁੰਦੀ ਹੈ ਜਿਹੜੀ ਖੰਡ ਹੈ, ਕੈਮੀਕਲ ਨਾਲ ਤਿਆਰ ਕਰਦੇ ਫੈਕਟਰੀਆਂ ਜੀ।
ਤਿਆਰ ਕਰਦੇ ਹੂੰ, ਜਿਹੜੀਆਂ ਸਿਹਤ ਲਈ ਅ, ਬਹੁਤ ਹਾਨੀਕਾਰਕ।
ਹਾਨੀਕਾਰਕ ਹੈ ਬਾਈ ਜੀ। ਇਸ ਕਰਕੇ ਗੁੜ ਨੂੰ ਪਹਿਲ ਦੇਣੀ ਚਾਹੀਦੀ ਹੈ ਜੀ ਆਪਣੇ।
ਅ, ਕੀ ਨਾਮ ਆਪਣਾ ਜੀ?
ਕਰਨਦੀਪ ਸਿੰਘ ਜੀ।
ਕਰਨਦੀਪ ਸਿੰਘ, ਅ, ਕੀ ਤੁਸੀਂ ਕਿਸਾਨਾਂ ਨੂੰ ਕੀ ਸੁਨੇਹਾ ਦਿੰਦੇ ਹੋ?
ਇਹ ਵਧੀਆ ਚੀਜ਼ ਲਾਉਣਾ ਚਾਹੀਦਾ ਜੀ, ਆਪਣੇ ਲਈ, ਆਪਣੀ ਸਿਹਤ ਲਈ ਵਧੀਆ ਜੀ।
ਹਾਂ
ਕਿ ਕੋਈ ਵੀ ਬਿਮਾਰੀ ਨਹੀਂ ਲੱਗਦੀ। ਖੰਡ ਤੇ ਤੁਹਾਨੂੰ ਪਤਾ ਹੀ ਆ ਬਣਦੀ ਕਿੰਨੀ, ਮਤਲਬ ਕਿ ਕਿੰਨਾ ਵਿੱਚ ਕੈਮੀਕਲ ਵਗੈਰਾ, ਕਿੰਨਾ ਗੰਦ ਹੁੰਦਾ ਉਹਦੇ 'ਚ।
ਹਾਂ ਹਾਂ
ਉਹ ਆਪਣੀ ਸਿਹਤ ਲਈ ਮਾੜੀ ਹੈ ਜੀ।
ਜੀ ਬਿਲਕੁਲ।
ਅਤੇ ਇਹਦੇ ਨਾਲ ਆਪਣੀ ਸਿਹਤ ਵਧੀਆ ਰਹਿੰਦੀ ਹੈ ਜੀ, ਨਾਲੇ ਇਹਦਾ ਟੇਸਟ ਵੀ ਵਧੀਆ ਜੀ।
ਹੂੰ
ਬਾਕੀ ਵਧੀਆ ਸਾਰਿਆਂ ਨੂੰ ਲਾਉਣ ਦੀ। ਗੰਨਾ ਚੂਪਣ ਲਈ ਵੀ ਵਧੀਆ ਜੀ।
ਹਾਂ, ਸਾਰਾ ਪਰਿਵਾਰ ਦਾ ਹਨਾ, ਨਾਲੇ ਤਾਂ ਅ, ਬੱਚਿਆਂ ਦੇ ਵਧੀਆ ਚੂਪਣ ਦਾ ਸਾਰਾ ਸਿਆਲ ਲੱਗਾ ਰਹਿੰਦਾ, ਨਾਲੇ ਬਾਅਦ ਚ ਆਪਾਂ ਗੁੜ ਵੀ ਕਢਾ ਸਕਦੇ ਹਾਂ।
ਹਾਂਜੀ ਹਾਂਜੀ। ਹਾਂਜੀ। ਸਹੀ ਗੱਲ। ਹਾਂਜੀ।
ਅ, ਜਥੇਦਾਰ ਜੀ, ਜਿਹੜਾ ਇਹ ਗੁੜ ਨੂੰ ਸਾਰਾ ਸਾਲ ਅ, ਮਤਲਬ ਸੇਫ ਰੱਖਣ ਲਈ ਉਹ ਚ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਜਿਹੜਾ ਖਰਾਬ ਨਾ ਹੋਵੇ?
ਇਹ ਜੋੜ ਜੋੜ ਗੁੜ ਬਣ ਜਾਂਦਾ ਹੈ, ਇਹਨੂੰ ਕਿਸੇ ਚੀਜ਼ 'ਚ ਪੈਕ ਕਰਕੇ ਰੱਖ ਦਈਏ ਜਾਂ ਡੱਬੇ ਕਿਸੇ 'ਚ ਜਾਂ ਕਿਸੇ ਮੌਜਮੇ ਦੇ ਵਿੱਚ ਪੈਕ ਕਰਕੇ, ਜਦੋਂ ਜੇਠ ਦੇ ਵਿੱਚ ਇੱਕ ਤਰ੍ਹਾਂ ਧੁੱਪਾਂ ਲੱਗਦੀਆਂ ਨੇ, ਇਹਨੂੰ ਸੁਕਾ ਲਈਏ ਇੱਕ ਦਿਨ, ਉਸ ਤੋਂ ਬਾਅਦ ਇਹਨੂੰ ਜੋ ਮਰਜ਼ੀ ਪੈਕ ਕਰਕੇ ਡ- ਡੱਬੇ ਵਿੱਚ ਜਾਂ ਟੋਕਰੇ ਵਿੱਚ ਜਾਂ ਕਿਸੇ ਪੈਕ ਕਰਕੇ ਵੀ ਇਹ ਜੋ ਜੋ ਮੌਨਸੂਨ ਹੈ ਉੱਥੋਂ ਬਚਾਉਣਾ ਇਹਨੂੰ, ਸਿੱਲ ਹੋਣ ਤੋਂ ਬਚਾਉਣਾ।
ਹਾਂਜੀ। ਓਕੇ। ਹਾਂਜੀ। ਹੂੰ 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 ਮਤਲਬ ਸਿੱਲ ਹੋਣ ਤੋਂ ਬਚਾਉਣਾ।
ਬਾਕੀ ਇਹਨੂੰ ਇਹ ਜੋ ਇਹ ਵੇਲੇ ਦਾ ਗੁੜ ਬਣਿਆ, ਇਹ ਖਰਾਬ ਨਹੀਂ ਹੁੰਦਾ।
ਠੀਕ ਹੈ। ਓਕੇ। ਹੋਰ ਕਿਹੜੀਆਂ ਕੋਈ ਖਾਸ ਸਾਵਧਾਨੀਆਂ ਰੱਖਣ ਦੀ ਲੋੜ ਹੈਗੀ ਹੈ?
ਨਹੀਂ, ਖਾਸ ਕੋਈ ਸਾਵਧਾਨੀ, ਬਸ ਇਹੋ ਹੀ ਸਾਵਧਾਨੀ ਇਹਨੂੰ ਵੀ ਜੋ ਮੌ- ਜਦੋਂ ਮੌਨਸੂਨ ਆਉਂਦੀ ਏ ਉਦੋਂ ਇਹਨੂੰ ਬਚਾਉਣਾ ਹੈ, ਇਹਨੂੰ ਵੀ ਮੌਨਸੂਨ ਨਾ ਇਹਦੇ ਵਿੱਚ ਵੜ ਜੇ, ਸਿੱਲ ਨਾ ਪਵੇ।
ਹਾਂਜੀ। ਮਤਲਬ ਸਿੱਲ ਨਾ ਪਵੇ ਕੋਈ, ਹਾਂ ਨਾ ਮੀਂਹ ਕਣੀ ਤੋਂ ਮਤਲਬ ਖਾਸ ਤੌਰ ਤੇ ਬਚਾ ਕੇ ਰੱਖਣਾ।
ਹਾਂਜੀ ਹਾਂ, ਹਾਂਜੀ ਹਾਂਜੀ, ਹੋਰ ਨਹੀਂ ਕੋਈ ਦੇਸੀ ਗੁੜ ਦਾ ਕੁਛ ਨਹੀਂ, ਖਰਾਬ ਨਹੀਂ ਹੁੰਦਾ ਇਹ।
ਮਿੱਤਰੋ, ਜਥੇਦਾਰ ਨਿਸ਼ਾਨ ਸਿੰਘ ਹੁਰੀ ਗੁੜ ਬਣਾਉਣ 'ਚ ਪੂਰੇ ਮਾਹਿਰ ਆ, ਮਿਸ਼ਰੀ ਵਰਗਾ ਗੁੜ ਬਣਾਉਂਦੇ ਆ, ਤੇ ਤੁਸੀਂ ਵੀ ਜੇ ਗੁੜ ਬਣਾਉਣਾ ਹੋਵੇ ਤਾਂ ਇਹਨਾਂ ਨੂੰ ਯਾਦ ਰੱਖਿਓ। ਅਹ ਬਾਪੂ ਜੀ, ਜਿਹੜਾ ਤੁਸੀਂ ਇਹ ਕੱਢਣ ਦਾ ਉਦਮ ਕਰਦੇ ਹੋ, ਜੇ ਕਿਸੇ ਨੇ ਆਪਣੇ ਇਲਾਕੇ 'ਚ ਕਢਾਉਣਾ ਹੋਵੇ ਤੇ ਆਪਦਾ ਨੰਬਰ ਦੱਸੋ ਫਿਰ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਪੰਜਾਹ ਦੋ ਸੌ ਸਤਾਨਵੇਂ ਜੀ।
ਇਹ ਮਤਲਬ ਹਰ ਸਾਰਾ ਦਿਨ ਹੀ ਤੁਸੀਂ ਕੱਢਦੇ ਹੋ, ਕੋਈ ਖਾਸ ਦਿਨ ਤਾਂ ਨਹੀਂ ਇਹਦੇ 'ਚ ਰੱਖਿਆ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਜਦੋਂ ਵੀ ਕੋਈ ਬੁਕਿੰਗ ਹੁੰਦੀ ਪਹਿਲੇ, ਅ, ਜਦੋਂ ਕਮਾਲ ਛਿੱਲਿਆ ਗਿਆ ਹੁੰਦੇ ਫਿਰ ਬੁੱਕ ਕਰਾਉਣਾ ਪੈਂਦਾ, ਫਿਰ ਹੀ ਕੱਢ ਦਿੰਦੇ।
ਹੂੰ ਹੂੰ ਓਕੇ। ਆ ਬਿਲਕੁਲ ਮਿੱਤਰੋ, ਇਹ ਕੋਈ ਬਹੁਤਾ ਔਖਾ ਕਾਰਜ ਨਹੀਂ ਗਾ, ਸਿਰਫ ਤੁਸੀਂ ਗੰਨਾ ਹੀ ਲਾਉਣਾ। ਉਸ ਤੋਂ ਬਾਅਦ ਚ ਜਦੋਂ ਸਾਲ ਬਾਅਦ ਉਹ ਪੂਰਾ ਹੋ ਗਿਆ, ਅ, ਪੂਰਾ ਗੰਨਾ ਬਣ ਗਿਆ, ਫਿਰ ਉਹਨੂੰ ਕਟਾਈ ਕਰਕੇ ਤੁਸੀਂ ਬਜ਼ੁਰਗਾਂ ਕੋਲ ਲੈ ਆਓ ਪਿੰਡ ਸੈਦਰ ਵੇਲੇ, ਤੇ ਇਹ ਤੁਹਾਨੂੰ ਗੁੜ ਬਣਾ ਕੇ ਦੋ ਤਿੰਨ ਘੰਟਿਆਂ 'ਚ ਘਰ ਨੂੰ ਵਾਪਸ ਤੋਰ ਦੇਣਗੇ। ਇਹੀ ਗੱਲ ਹੈ?
ਹਾਂਜੀ ਹਾਂਜੀ, ਠੀਕ।
ਹਾਂ, ਤੇ ਬਹੁਤਾ ਮਹਿੰਗਾ ਵੀ ਨਹੀਂ ਹੈਗਾ ਤੇ ਸਭ ਤੋਂ ਵਧੀਆ ਸਾਧਨ ਆ। ਇਸ ਕਰਕੇ ਅੱਜ ਅ, ਬੜੀ ਲੋੜ ਆ ਇਸ ਚੀਜ਼ ਦੀ ਵੀ ਅਸੀਂ ਬਿਮਾਰੀਆਂ ਤੋਂ ਬਚੀਏ ਤੇ ਆਪਦੇ ਘਰ ਦੀ ਜਿਹੜੀ ਖੰਡ ਉਹ ਖਾਈਏ। ਤੇ ਆਪਾਂ ਅੱਜ ਤੁਹਾਨੂੰ ਦੱਸਿਆ ਵੀ ਗੁੜ ਬਣਾਉਣ ਦਾ ਕਿਵੇਂ ਢੰਗ ਹੈਗਾ, ਕਿਹੜਾ ਢੰਗ ਤਰੀਕਾ ਹੈ ਤੇ ਕਿਵੇਂ ਅਸੀਂ ਆਪਦੇ ਘਰ ਦੀ ਖੰਡ ਮਿੱਠਾ ਤਿਆਰ ਕਰ ਸਕਦੇ ਹਾਂ। ਆਉਣ ਵਾਲੇ ਦਿਨਾਂ 'ਚ ਹੋਰ ਵੀ ਤੁਹਾਡੇ ਲਈ ਅ, ਵਧੀਆ ਜਾਣਕਾਰੀਆਂ ਲੈ ਕੇ ਆਵਾਂਗੇ। ਹੁਣ ਦਿਓ ਛੁੱਟੀਆਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।